ਸਰਕਾਰ ਦੀ ਆਲੋਚਨਾ ਵੀ ਹੁੰਦੀ ਰਹੀ। ਪਹਿਲਾਂ ਤੇ ਅੱਧੀ ਰਾਤ ਨੂੰ ਇਹ ਨਹੀਂ ਪਤਾ ਲੱਗਿਆ ਕਿ ਜਿਹੜੀ ਕਿਸਾਨ ਆਗੂ ਦੀ ਅਰੈਸਟ ਹੋਈ ਹੈ, ਹਿਰਾਸਤ 'ਚ ਲਿਆ ਗਿਆ, ਉਹ ਕਿਹਦੇ ਵੱਲੋਂ ਲਿਆ ਗਿਆ, ਹਰਿਆਣਾ ਸਰਕਾਰ ਸੀ, ਪੰਜਾਬ ਸਰਕਾਰ ਸੀ। ਸਵੇਰ ਚੜ੍ਹਦਿਆਂ ਤੱਕ ਸਾਰਾ ਕੁਝ ਕਲੀਅਰ ਹੋ ਗਿਆ, ਪਟਿਆਲਾ ਪੁਲਿਸ ਵੱਲੋਂ ਵੀ ਬਿਆਨ ਆ ਗਿਆ। DMC hospital ludhiana ਦੇ ਬਾਹਰ ਇਸ ਤਰ੍ਹਾਂ ਸੀ ਕਿ ਜਿਵੇਂ ਕਰਫਿਊ ਲੱਗਾ ਹੋਵੇ। ਤੇ ਕਿਸਾਨ ਆਗੂ Jagjit Singh Dallewal, ਜਿਨ੍ਹਾਂ ਨੇ ਆਪਣੀ ਪਹਿਲਾਂ ਜਾਇਦਾਦ ਆਪਣੀ ਅਗਲੀ ਪੀੜ੍ਹੀ ਨਾਂ ਕੀਤੀ, ਫਿਰ ਨਾਲ ਐਲਾਨ ਕਰ ਦਿੱਤਾ ਕਿ ਮਰਨ ਵਰਤ ਤੇ ਬੈਠਣ ਲੱਗੇ ਹੈ। ਜਿਹੜੀ ਇਹ ਸਿਆਸਤ ਚੱਲ ਰਹੀ ਹੈ, ਇਸ ਦੇ ਪਿੱਛੇ ਕਾਰਨ ਕੀ ਨੇ ਔਰ ਜਿਹੜੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ, ਸਰਕਾਰ ਵੱਲੋਂ, ਇਹਦੇ ਮਾਇਨੇ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਬੁਰੀ ਤਰ੍ਹਾਂ ਡਰ ਗਈ ਹੈਗੀ ਹੈ। ਪੰਜਾਬ ਸਰਕਾਰ ਨੇ ਜਿਹੜਾ ਇੱਕ ਚੋਰਾਂ ਵਾਂਗੂ ਉੱਥੇ ਧਾਵਾ ਬੋਲਿਆ ਹੈਗਾ, ਉਹ ਸਰਾਸਰ ਗਲਤ। ਉਹ ਇੱਕ ਚੁਣੀ ਹੋਈ ਸਰਕਾਰ ਦੀ ਨਿਸ਼ਾਨੀ ਨਹੀਂ ਹੈਗੀ, ਇੱਕ ਹਾਰੀ ਹੋਈ ਤੇ ਹੰਭਲੀ ਹੋਈ ਸਰਕਾਰ ਦੀ ਨਿਸ਼ਾਨੀ ਕਹਿ ਸਕਦੇ ਕਿ ਜਿਹੜੇ ਮੀਟਿੰਗ ਕਰਨ ਦੀ ਬਜਾਏ ਧਾਵਾ ਬੋਲਦੇ ਨੇ। ਜਿੱਥੇ Jagjit Singh Dallewal ਹੋਣਾਂ ਨੇ ਅੱਜ ਮਰਨ ਵਰਤ ਰੱਖਣਾ ਸੀ, ਉਹਨਾਂ ਨੂੰ ਕਿਵੇਂ ਜਿਹੜਾ ਉਹਨਾਂ ਨੇ ਉੱਥੇ ਬਣਾਈ ਸੀ ਕੁਟੀਆ ਟਾਈਪ ਬਣਾਈ ਸੀ, ਕਿਵੇਂ ਦਰਵਾਜ਼ੇ ਤੋੜੇ ਗਏ ਨੇ, ਕਿਵੇਂ ਭੰਨ ਤੋੜ ਕੀਤੀ ਗਈ ਹੈ। ਕੀ ਉਹ ਡੱਲੇਵਾਲ ਸਾਹਿਬ ਅੱਤਵਾਦੀ ਸੀ ਜਾਂ ਉਹ ਗੈਂਗਸਟਰ ਸੀ? ਯਾਰ, ਇੱਕ ਪੰਜਾਬ ਦਾ ਇੱਕੋ ਨੁਮਾਇੰਦਾ ਜਿਹੜੀ ਕਿਸਾਨਾਂ ਦੀ ਅਗਵਾਈ ਕਰਦਾ, ਤੁਸੀਂ ਉਹਦੇ ਨਾਲ ਟਰੀਟ ਕਿਵੇਂ ਕੀਤਾ ਹੈਗਾ ਜਿਵੇਂ ਉਹ ਅੱਤਵਾਦੀ ਹੋਵੇ? ਜਿਨ੍ਹਾਂ ਨੂੰ ਤੇ ਤੁਸੀਂ ਟਰੀਟ ਕਰਨਾ ਗੈਂਗਸਟਰਾਂ ਨੂੰ, ਉਹਨਾਂ ਨੂੰ ਤੁਸੀਂ ਸਰਕਾਰ ਨੇ ਜਵਾਈਆਂ ਵਾਂਗੂ ਰੱਖਿਆ ਤੇ ਜਿਵੇਂ ਜਵਾਈਆਂ ਦੀਆਂ ਇੰਟਰਵਿਊਆਂ ਕਰਵਾਈਆਂ ਜਿਹਨੇ ਸਰਕਾਰ ਨੇ ਤੇ ਪੁਲਿਸ ਨੇ ਉੱਦਾਂ ਕਰਵਾਈਆਂ ਹੈਗੀਆਂ। ਤੇ ਡੱਲੇਵਾਲ ਹੋਣਾਂ ਨੇ ਕਿਹਾ ਕਿ ਮੈਂ ਮਰਨ ਵਰਤ ਰੱਖਣਾ ਹੈਗਾ। ਤੁਸੀਂ ਜਾਂ ਤੇ ਮੰਗੋ, ਮੰਨੋ ਉਹਨਾਂ ਦੀਆਂ ਮੀਟਿੰਗਾਂ ਕਰੋ। ਹੁਣ ਤੁਸੀਂ ਚੋਰਾਂ ਵਾਂਗੂ, ਪੁਲਿਸ ਚੋਰਾਂ ਵਾਂਗੂ ਬਣ ਕੇ ਉਹਨਾਂ ਨੂੰ ਕਹਿ ਨੂੰ ਤੇ ਕਹਿ ਉਹ ਹਿਰਾਸਤ ਵਿੱਚ ਲਿਆ, ਪਰ ਇਹ ਗ੍ਰਿਫਤਾਰੀ ਹੈ ਸਰਕਾਰ ਨੇ ਦਿਖਾਉਣ ਨੂੰ ਹਿਰਾਸਤ ਦਿਖਾਇਆ, ਗ੍ਰਿਫਤਾਰੀ ਹੈ। ਤੁਸੀਂ ਸਿੱਧਾ ਉਹਨਾਂ ਨੂੰ DMC Ludhiana ਲੈ ਕੇ, ਪਟਿਆਲੇ ਵੀ ਲੈ ਗਏ, ਰਜਿੰਦਰਾ ਹਸਪਤਾਲ ਵੀ ਨਹੀਂ ਤੁਹਾਡੇ ਕੋਲ, ਉਹ ਸਰਕਾਰੀ ਰਜਿੰਦਰਾ ਹਸਪਤਾਲ ਟੌਪ ਦਾ ਹਸਪਤਾਲ ਹੈ, ਤੁਸੀਂ ਉੱਥੇ ਨਹੀਂ ਭਰਤੀ ਕਰਵਾਇਆ। ਤੇ ਤੁਸੀਂ ਲੁਧਿਆਣੇ ਦਾ ਇੱਕ ਪ੍ਰਾਈਵੇਟ ਹਸਪਤਾਲ, ਉੱਥੇ ਤੁਸੀਂ ਉਹਨੂੰ ਇੱਕ ਛਾਉਣੀ ਬਣਾ ਦਿੱਤਾ, ਪੁਲਿਸ ਹੈੱਡਕੁਆਟਰ ਬਣਾ ਦਿੱਤਾ, ਉੱਥੇ ਡੱਲੇਵਾਲ ਸਾਹਿਬ ਨੂੰ ਰੱਖ ਲਿਆ ਤੁਸੀਂ, ਪਤਾ ਨਹੀਂ ਕਿੰਨੇ ਦਿਨ ਰੱਖੋਗੇ, ਕੀ ਇਹ ਸੰਘਰਸ਼ ਫੇਲ ਹੋ ਜਾਊਗਾ? ਇਹਦਾ ਮਤਲਬ ਸਰਕਾਰ ਖੋਖਲੀ ਹੈ, ਸਰਕਾਰ ਦੇ ਜਿਹੜੇ ਸਲਾਹਕਾਰ ਨੇ ਉਹ ਖੋਖਲੇ ਨੇ। ਜਦੋਂ ਸਰਕਾਰਾਂ ਇਸ ਪੱਧਰ ਤੇ ਆ ਜਾਣ, ਉਹਨਾਂ ਦੀ ਨਿਸ਼ਾਨੀ ਹੈਗੀ ਹੈ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਾ ਹੈਗਾ। ਰਹੀ ਗੱਲ ਹੁਣ ਤੁਸੀਂ ਇੱਕ ਪ੍ਰਾਈਵੇਟ ਹਸਪੀਟਲ ਨੂੰ ਤੁਸੀਂ ਛਾਉਣੀ ਬਣਾ ਕੇ ਰੱਖ ਦਿੱਤਾ ਹੈਗਾ, ਉੱਥੇ ਕਿੰਨੀ ਪੁਲਿਸ ਪਹੁੰਚ ਗਈ ਤੇ ਕਿੰਨੇ ਲੋਕ ਖੱਜਲ ਹੋਣਗੇ, ਕਿੰਨੇ ਪੇਸ਼ੈਂਟ ਖੱਜਲ ਹੋਣਗੇ, ਕਿੰਨਿਆਂ ਲੋਕਾਂ ਨੂੰ ਘੁੰਮ ਘੁਮਾ ਕੇ ਆਉਣਾ ਪੈਣਾ। ਜੇ ਤੁਸੀਂ ਹਾਊਸ ਅਰੈਸਟ ਕਰਨਾ ਤੇ ਉਹਨੂੰ ਘਰੋਂ ਹੀ ਕਰ ਲੈਂਦੇ, ਤੇ ਤੁਸੀਂ ਕਹਿੰਦੇ ਕਿ ਉਹਦੀ ਸਿਹਤ ਆਗਿਆ ਨਹੀਂ ਦਿੰਦੀ ਹੈਗੀ। ਤੁਸੀਂ ਪੁਲਿਸ ਕਿਵੇਂ ਡਿਸਾਈਡ ਕਰ ਸਕਦੀ ਹੈਗੀ ਆ? ਕੀ ਪੁਲਿਸ ਨੂੰ ਪਹਿਲਾਂ ਉਹਨਾਂ ਨੇ ਆਪਣੇ ਮੈਡੀਕਲ ਚਾਰਟ ਭੇਜਿਆ, ਮੈਡੀਕਲ ਰਿਪੋਰਟ ਭੇਜੀ ਸੀ ਸਰਕਾਰ ਨੂੰ ਕਿ ਮੇਰੀ ਆਹ ਮੈਡੀਕਲ ਰਿਪੋਰਟ ਆ? ਇਹਦਾ ਮਤਲਬ ਸਰਕਾਰ ਕੋਲ ਕੰਮ ਕਰਨ ਦੀ ਨੀਅਤ ਨਹੀਂ ਹੈਗੀ। ਇੱਕ ਪਾਸੇ ਸਰਕਾਰਾਂ ਕਹਿ ਰਹੀਆਂ ਕਿ ਦਿੱਲੀ ਜਾਓ, ਦਿੱਲੀ ਵਾਲਿਆਂ ਨੂੰ ਨਿਬੇੜਨਾ ਚਾਹੀਦਾ, ਤੇ ਜੇ ਤੁਹਾਡੇ ਉੱਥੇ ਮਰਨ ਵਰਤ ਰੱਖ ਰਹੇ ਨੇ ਤਾਂ ਕੀ ਆ, ਕੀ ਸਮੱਸਿਆ ਹੈਗੀ ਆ?
ਤੁਸੀਂ ਮੀਟਿੰਗ ਕਰੋ ਨਾ। ਕਿਉਂ ਮਜਬੂਰ ਹੋਏ ਨੇ ਮਰਨ ਵਰਤ ਤੇ Jagjit Singh Dallewal? ਕਿਉਂ ਤੁਸੀਂ ਮਜਬੂਰ ਕੀਤਾ ਹੈਗਾ? ਝੋਨਾ ਤੁਹਾਡੇ ਕੋਲ ਨਹੀਂ ਚੁੱਕਿਆ ਗਿਆ, ਮੰਡੀਆਂ 'ਚ ਕਿਸਾਨ ਰੋਲ ਕੇ ਰੱਖ ਦਿੱਤਾ ਹੈਗਾ, ਦਾਣੇ ਤੁਸੀਂ ਰੋਲ ਰੱਖ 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 ਦਿੱਤੇ, ਕਣਕ ਦੀ ਬਿਜਾਈ ਪੂਰੀ ਹੋ ਚੁੱਕੀ, ਲੋਕਾਂ ਨੂੰ DAP ਖਾਦ ਬੜੀ ਮੁਸ਼ਕਲ ਨਾਲ ਮਿਲੀ ਹੈਗੀ। ਹੁਣ ਜੇ ਮਜਬੂਰ ਹੋ ਗਏ, ਜੇ ਉਹਨਾਂ ਦੇ ਕਹਿੰਦੇ ਪਾਣੀ ਸਿਰ ਤੋਂ ਟੱਪ ਚੁੱਕਿਆ, ਨਾ ਪੰਜਾਬ ਸਰਕਾਰ ਸੁਣ ਰਹੀ ਹੈਗੀ, ਨਾ ਸੈਂਟਰ ਸਰਕਾਰ ਸੁਣੀ, ਤੇ ਕਿਸਾਨ ਤੇ ਫਾਹੇ ਲੱਗੂਗਾ ਨਾ। ਤੇ ਤੁਸੀਂ ਫਾਹੇ ਲੱਗਣ ਵਾਸਤੇ ਮਜਬੂਰ ਕਰ ਰਹੇ ਹੋਗੇ। ਔਰ ਇਸ ਕਰਕੇ ਜਾਂ ਤੇ ਤੁਸੀਂ ਮੰਨੋ ਪਹਿਲਾਂ ਕਿ ਸੀਐਮ ਸਾਹਿਬ ਨੇ ਵਿਚੋਲਗੀ ਕੀਤੀ, ਮੀਟਿੰਗਾਂ ਕਰਵਾਈਆਂ, ਲੇਕਿਨ ਗੱਲ ਨਹੀਂ ਬਣੀ। ਇਸ ਮਸਲੇ 'ਚ ਮੀਟਿੰਗਾਂ ਕਰਵਾਉਣ ਦੇ ਮਸਲੇ ਵਿੱਚ ਰਵਨੀਤ ਸਿੰਘ ਬਿੱਟੂ ਔਰ Bhagwant Mann ਸਾਹਿਬ ਇਕੱਠੇ ਹੀ ਦੋਨਾਂ ਨੇ ਦੇਖਿਆ ਕਿ ਚਲੋ ਸਾਨੂੰ ਮੀਟਿੰਗ ਕਰਵਾਉਣੀ ਚਾਹੀਦੀ। ਇਹ ਚਾਹੇ ਪਾਰਟੀਆਂ ਅਲੱਗ-ਅਲੱਗ ਨੇ, ਵੇਖੇ ਉਹਨਾਂ ਦੀ ਯਾਰੀ ਵੀ ਠੀਕ ਠਾਕ ਆ, ਉਹਨਾਂ ਨੇ ਇੱਕ ਦੂਜੇ ਨੇ ਫਰਜ਼ ਵੀ ਨਿਭਾਇਆ ਗਿਆ। ਪਰ ਫਿਰ ਮੀਟਿੰਗਾਂ ਕਰਵਾਉਣ ਦਾ ਫਾਇਦਾ ਕੀ, ਅੱਗੇ ਨਿਕਲਿਆ ਕੀ ਹੈ ਨਾ? ਹੁਣ ਉਹ ਗੁੱਸਾ ਲੋਕਾਂ ਦਾ ਵਧੇਗਾ ਕਿ ਚੰਗਾ ਭਲਾ ਬੰਦਾ ਵਾ, ਤੁਸੀਂ ਚੱਕ ਕੇ ਉਹਨੂੰ ਬਿਮਾਰ ਵੀ ਕਰਤਾ, ਹਸਪੀਟਲ ਵੀ ਲੈ ਗਏ, ਪੁਲਿਸ ਛਾਉਣੀ ਵੀ ਬਣਾ ਦਿੱਤੀ। ਤੇ ਇਹਨੂੰ ਮਤਲਬ ਇਹ ਡੈਮੋਕ੍ਰੈਟਿਕ ਸਿਸਟਮ ਨਹੀਂ ਹੈਗਾ, ਇਹ ਤਾਲਿਬਾਨ ਆ, ਇੱਕ ਧੱਕੇਸ਼ਾਹੀ ਆ, ਸਰਕਾਰੀ ਧੱਕੇਸ਼ਾਹੀ ਆ ਔਰ ਪੁਲਿਸ ਰਾਜ ਆ, ਗੁੰਡਾ ਤੰਤਰ ਆ। ਸਰਕਾਰਾਂ ਅਜਿਹੇ ਕੰਮ ਨਹੀਂ ਕਰਦੀਆਂ ਹੈਗੀਆਂ ਨੇ। ਤੁਸੀਂ ਮੀਟਿੰਗਾਂ ਕਰੋ, ਸਭ ਤੋਂ ਵੱਡਾ ਕਿ ਟੇਬਲ ਟਾਕ ਹੁੰਦੀ ਆ, ਮੀਟਿੰਗ ਕਰੋ, ਮੀਟਿੰਗਾਂ ਤੁਸੀਂ ਕਰ, ਮੀਟਿੰਗਾਂ 'ਚ ਰਿਜ਼ਲਟ ਜ਼ੀਰੋ ਨਿਕਲਿਆ ਹੈਗਾ। ਪਰ ਇਸ ਰਵੱਈਏ ਦਾ ਸਾਰਿਆਂ ਨੇ ਨਿਖੇਧੀ ਕੀਤੀ ਹੈਗੀ ਹੈ ਕਿ ਇਹ ਕੋਈ ਤੌਰ ਤਰੀਕਾ ਨਹੀਂ ਹੁੰਦੇ ਸਰਕਾਰਾਂ ਦਾ। ਸਰਕਾਰਾਂ ਕਦੀ ਧੱਕੇਸ਼ਾਹੀ ਨਹੀਂ ਕਰਦੀਆਂ, ਸਰਕਾਰਾਂ ਕਦੀ ਡੰਡਾ ਤੰਤਰ ਨਹੀਂ ਕਰਦੀਆਂ, ਕਿਉਂਕਿ ਸਰਕਾਰਾਂ ਲੋਕਤੰਤਰ ਰਾਹੀਂ ਚੁਣੀਆਂ ਜਾਂਦੀਆਂ, ਲੋਕਾਂ ਦੁਆਰਾ ਚੁਣੀ ਜਾਂਦੀ ਹੈ। ਤੇ ਉਹ ਹੁਣ ਸਰਕਾਰ ਜਿਹੜੀ ਸੰਘਰਸ਼ ਚੋਂ ਨਿਕਲੀ ਹੋਵੇ, ਪਾਰਟੀ ਜਿਹੜੀ ਅੰਨਾ ਹਜ਼ਾਰੇ ਮੂਵਮੈਂਟ ਚੋਂ ਨਿਕਲੀ ਹੋਵੇ, ਜਿਸ ਅੰਨਾ ਹਜ਼ਾਰੇ ਮੂਵਮੈਂਟ ਨੂੰ ਕਾਮਯਾਬ ਕਰਨ ਵਾਸਤੇ ਇੱਕ ਪਾਰਟੀ ਦਾ ਹੱਥ ਸੀ, ਇੱਕ ਵਿਚਾਰਧਾਰਾ ਦਾ ਹੱਥ ਸੀ, ਇੰਨਾ ਲੰਮਾ ਚਲਾਇਆ ਜਿਸ ਤੇ ਕਰੋੜਾਂ ਰੁਪਏ ਖਰਚ ਕੀਤੇ ਗਏ ਨੇ। ਉਸ ਤੋਂ ਬਾਅਦ ਅੰਨਾ ਹਜ਼ਾਰੇ ਵੀ ਪਤਾ ਨਹੀਂ ਕਿੱਧਰ ਵਿਕ ਵੁੱਕ ਗਏ ਹੈਗੇ ਨੇ, ਉਹ ਵੀ ਚੁੱਪ ਕਰਕੇ ਬੈਠ ਗਏ। ਉਸ ਸੰਘਰਸ਼ ਚੋਂ ਪਾਰਟੀ ਨਿਕਲੀ ਹੋਵੇ, ਅੱਜ ਉਹਨਾਂ ਉਸੇ ਪਾਰਟੀ ਨੂੰ ਲੋਕਾਂ ਦੇ ਸੰਘਰਸ਼ ਮਾੜੇ ਲੱਗ ਰਹੇ ਨੇ। ਤੁਸੀਂ ਬੇਰੁਜ਼ਗਾਰਾਂ ਨੂੰ ਵੀ ਕੁੱਟ ਰਹੇ ਹੋ, ਤੁਸੀਂ ਮੁਲਾਜ਼ਮਾਂ ਨੂੰ ਵੀ ਕੁੱਟ ਰਹੇ ਹੋ, ਤੁਸੀਂ ਕਿਸਾਨਾਂ ਨੂੰ ਵੀ ਕੁੱਟ ਰਹੇ ਹੋ, ਤੁਸੀਂ ਖੇਤ ਮਜ਼ਦੂਰਾਂ ਨੂੰ ਵੀ ਕੁੱਟ ਰਹੇ ਹੋ। ਇਹ ਜਿਹੜੀ ਆ ਕਰਕੇ ਇਹਨਾਂ ਕੁੱਟਮਾਰ ਕਰਕੇ, ਸਰਕਾਰੀ ਧੱਕੇਸ਼ਾਹੀ ਕਰਕੇ, ਸਰਕਾਰੀ ਗੁੰਡਾਗਰਦੀ ਕਰਕੇ ਕਿਉਂ ਲੋਕਾਂ ਨੇ ਅਕਾਲੀਆਂ ਤੋਂ ਤੇ ਕਾਂਗਰਸ ਤੋਂ ਪਾਸਾ ਵੱਟਿਆ? ਕਿਉਂ ਤੁਹਾਨੂੰ ਆਮ ਘਰਿਆਂ ਨੂੰ ਕੁਰਸੀਆਂ ਦਿੱਤੀਆਂ, ਤੁਹਾਨੂੰ ਕਿਉਂ ਹਰੇ ਪੈਨ ਦਿੱਤੇ ਨੇ? ਤੇ ਅੱਜ ਕੱਲ੍ਹ ਹਰੇ ਪੈਨ ਤੁਸੀਂ ਗਾਂਹ ਕਿਸੇ ਨੂੰ ਠੇਕੇ ਤੇ ਦਿੱਤੇ ਹੋਏ ਨੇ। ਅਜਿਹੀ ਸਥਿਤੀ ਦੇ ਵਿੱਚ ਫਿਰ ਸਰਕਾਰ ਫੇਲ ਹੋ ਜਾਂਦੀ ਆ। ਸੀਐਮ ਸਾਹਿਬ ਨੂੰ ਚਾਹੀਦਾ ਹੈ ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਚੱਕਿਆ, ਡੱਲੇਵਾਲ ਸਾਹਿਬ ਦੇ ਨਾਲ ਗੱਲ ਕਰਨੀ ਚਾਹੀਦੀ ਸੀ ਕਿ ਤੁਸੀਂ ਮੇਰੇ ਨਾਲ ਮੀਟਿੰਗ ਕਰੋ ਨਾ, ਮੈਂ ਸਟੇਟ ਦਾ ਮਾਲਕ ਹਾਂ। ਤੁਸੀਂ ਰੋਜ਼ ਕਹਿੰਦੇ ਹੋ ਕਿ ਮੈਂ 3.5 ਕਰੋੜ ਪੰਜਾਬੀਆਂ ਦਾ ਜਵਾਬਦੇਹ ਹਾਂ, ਤੇ ਤੁਸੀਂ ਅਜਿਹੇ ਲੋਕਾਂ ਨੂੰ ਜਿਹੜੇ ਕਿਉਂਕਿ ਜਿਹੜੇ ਨੁਮਾਇੰਦਗੀ ਕਰਦੇ ਨੇ ਉਹਨਾਂ ਨੂੰ ਮਿਲੋ ਵੀ ਕੀ ਸਮੱਸਿਆ ਕੀ ਹੈਗੀ ਨਾ, ਵੀ ਜਿਹੜਾ ਤੁਹਾਨੂੰ ਮਰਨ ਵਰਤ ਵਾਸਤੇ ਤੁਸੀਂ ਮਜਬੂਰ ਹੋ ਗਏ ਨੇ।
ਜੀ,
ਤੁਸੀਂ ਚੀਫ ਮਿਨਿਸਟਰ ਹੋ, ਸੈਂਟਰ ਨਾਲ ਗੱਲ ਕਰੋ, ਮੀਟਿੰਗ ਪਹਿਲਾਂ ਵੀ ਕਰਾਓ, ਹੁਣ ਵੀ ਕਰਾਓ ਕਿ ਜਿਹੜੇ ਮਸਲੇ ਨੇ ਉਹ ਹੱਲ ਕੀਤੇ ਜਾਣ। ਹੁਣ ਇਹਦੇ ਪਿੱਛੇ ਕੀ ਸਿਆਸਤ ਆ, ਸਰਕਾਰ ਦੀ ਕੀ ਸਿਆਸਤ ਆ, ਸੈਂਟਰ ਵਾਲਿਆਂ ਦੀ ਸਿਆਸਤ ਆ, ਕਿਉਂਕਿ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਧੜੇ ਨੇ, ਕੁਝ ਪੰਜਾਬ ਸਰਕਾਰ ਪੱਖੀ ਨੇ, ਕੁਝ ਪੰਜਾਬ ਸਰਕਾਰ ਦੀਆਂ ਬਾਕੀ ਪੋਲੀਟੀਕਲ ਪਾਰਟੀਆਂ ਪੱਖੀ ਨੇ, ਕੁਝ ਕਿਸਾਨਾਂ ਦੇ ਜਿਹੜਾ ਜਥੇਬੰਦੀਆਂ ਨੇ ਉਹ ਸੈਂਟਰ ਸਰਕਾਰ ਪੱਖੀ ਨੇ, ਕੋਈ ਬੀਜੇਪੀ ਪੱਖੀ ਨੇ। ਜਦੋਂ ਕਿਸਾਨ ਹੀ ਅਜਿਹੇ ਵੰਡੇ ਗਏ ਨੇ ਫਿਰ ਕਿਸਾਨਾਂ ਦਾ ਨੁਕਸਾਨ ਹੁੰਦਾ ਵਾ। ਹੁਣ ਇਸ ਸਥਿਤੀ ਦੇ ਵਿੱਚ ਕਿਉਂਕਿ ਇੱਕ ਸੰਯੁਕਤ ਕਿਸਾਨ ਮੋਰਚਾ ਵਾ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਆ, ਜਦੋਂ ਕਿਸਾਨ ਹੀ ਵੰਡੇ ਗਏ ਹੋਣ ਫਿਰ ਉਹ ਨੁਕਸਾਨ ਹੁੰਦਾ। ਇਸੇ ਕਰਕੇ ਕਿਸਾਨਾਂ ਦਾ ਵੀ ਨੁਕਸਾਨ ਹੋ ਰਿਹਾ ਕਿ ਤੁਸੀਂ ਲਗਭਗ ਸਾਲ ਦੇ ਕਰੀਬ ਹੋ ਚੁੱਕੇ, ਕਿੰਨੇ ਕਿਸਾਨ ਪਹਿਲਾਂ 750 ਕਿਸਾਨ Shambhu border ਤੇ ਜਾਂ ਗਾਜੀਪੁਰ ਜਾਂ ਟਿਕਰੀਪੁਰ ਮਰੇ ਨੇ, ਇੱਥੇ ਵੀ ਮੈਨੂੰ ਲੱਗਦਾ 2-3 ਦਰਜਨ ਹੋ ਗਏ ਨੇ ਖਨੌਰੀ ਤੇ ਸਿੰਘੂ, ਉਹ ਹਲੇ ਤੱਕ ਇਨਸਾਫ ਮਿਲਿਆ ਨਹੀਂ ਗਿਆ। ਗੋਲੀਆਂ ਚਲਾਈਆਂ ਗਈਆਂ, ਪਿੱਛੋਂ ਗੋਲੀਆਂ ਮਾਰੀਆਂ ਗਈਆਂ, ਸ਼ੁਭਕਰਨ ਵਰਗੇ ਨੌਜਵਾਨ ਮੁੰਡੇ ਮਾਰੇ ਗਏ ਹੁਣ ਪੁਲਿਸ ਦੀ ਗੋਲੀ ਨਾਲ, ਤੇ ਫਿਰ ਉਹ ਮਜਬੂਰ ਤੇ ਹੋ ਗਏ ਨਾ ਮਨ ਵਰਤ ਰੱਖਣ ਤੇ।
ਉਦੋਂ ਵੀ ਪੰਜਾਬ ਸਰਕਾਰ ਤੇ ਬੜੇ ਦੋਸ਼ ਲੱਗੇ ਸੀ ਜਦੋਂ ਗੋਲੀ ਚੱਲੀ ਸੀ ਸ਼ੁਭਕਰਨ ਤੇ, ਜਦੋਂ ਸਾਰਾ ਐਪੀਸੋਡ ਹੋਇਆ, ਕਿ ਪੰਜਾਬ ਸਰਕਾਰ ਨੂੰ ਜਿਹੜੀ FIR ਤੁਰੰਤ ਕਰਨੀ ਚਾਹੀਦੀ ਸੀ ਉਹ ਬੜੀ ਦੇਰੀ ਨਾਲ ਹੋਈ, ਜ਼ੀਰੋ FIR ਹੋਈ, ਫਿਰ ਉਸ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਸੀ, ਪੈਰਵਾਈ ਹੋਣੀ ਸੀ, ਉਹ ਵੀ ਨਹੀਂ ਸੀ ਹੋਈ ਚੰਗੀ ਤਰ੍ਹਾਂ।
ਲੋਕਾਂ ਦੇ ਦੋਸ਼ ਸਹੀ ਨਾ ਕਿ ਜਿਹੜੇ ਪੰਜਾਬ ਦੇ ਲੋਕਾਂ ਨੇ 92 ਹਰੇ ਪੈਨ ਦਿੱਤੇ ਸੀ ਨਾ, ਉਹ ਹਰੇ ਪੈਨ ਤੇ ਜਾਂ ਤਾਂ ਉਹਨਾਂ ਚੋਂ ਸ਼ਾਹੀ ਮੁੱਕ ਗਈ ਆ, ਜਾਂ ਪੈਨ ਇਹਨਾਂ ਦੀ ਜੇਬ ਦੇ ਵਿੱਚ ਆ ਤੇ ਫੜਾਏ ਕਿਸੇ ਹੋਰ ਦੇ ਹੱਥਾਂ ਦੇ ਵਿੱਚ ਆ। ਜਦੋਂ ਪੰਜਾਬ ਸਰਕਾਰ ਕੋਈ ਵੀ ਹੋਵੇ, ਚਾਹੇ ਮੌਜੂਦਾ ਅੱਜ ਦੀ ਸਰਕਾਰ, ਜਦੋਂ ਤੁਸੀਂ ਪੰਜਾਬ ਦੀ ਗੱਲ ਨਹੀਂ ਕਰੋਗੇ, ਪੰਜਾਬ ਦੀਆਂ ਮੁਲਾਜ਼ਮਾਂ ਦੀਆਂ, ਇਸਤਰੀਆਂ ਦੀਆਂ, ਔਰਤਾਂ ਦੀਆਂ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਉਦਯੋਗਪਤੀਆਂ ਦੀਆਂ, ਵਿਦਿਆਰਥੀਆਂ ਦੀਆਂ, ਜਿੰਨੇ ਵੀ ਸਾਡੇ ਵਰਗ ਨੇ, ਜਦ ਸਾਡੇ ਵਰਗਾਂ ਦੀ ਤੁਸੀਂ ਗੱਲ ਨਹੀਂ ਕਰੋਗੇ ਤੇ ਫਿਰ ਸਰਕਾਰਾਂ ਲੋਕੀ ਬਦਲ ਦਿੰਦੇ ਨੇ। ਇਹ ਤੇ ਉਹ ਵੀ ਕਹਿੰਦੇ ਅਸੀਂ 25 ਸਾਲ ਰਾਜ ਕਰਾਂਗੇ, ਉਹ ਵੀ ਨਹੀਂ ਲੱਭਦੇ ਹੈਗੇ, ਤੇ ਲੱਭਣਾ ਤੁਸੀਂ ਵੀ ਨਹੀਂ ਹੈਗਾ। ਜਾਂ ਤੇ ਬਿਲਕੁਲ ਲੋਕਾਂ ਦੇ ਹਿਸਾਬ ਦੇ ਨਾਲ ਕੰਮ ਹੋਣੇ ਚਾਹੀਦੇ, ਪਰ ਜਦ ਤੁਸੀਂ ਛਿੱਕ ਵੀ ਮਾਰਨੀ ਆ, ਜੇ ਪੁੱਛ ਕੇ ਮਾਰਨੀ ਛਿੱਕ ਕਿ ਮੈਂ ਛਿੱਕ ਮਾਰਾਂ ਕਿ ਨਾ ਮਾਰਾਂ, ਤੇ ਫਿਰ ਉਹ ਗੱਲ ਨਹੀਂ ਨਾ ਬਣਦੀ ਹੈਗੀ। ਲੋਕਾਂ ਨੇ ਤੁਹਾਨੂੰ ਸੱਤਾ ਦਿੱਤੀ ਸੀ ਨਾ ਵੀ ਆਹ ਲਓ ਫੜੇ ਹਰੇ ਪੈਨ ਤੇ ਸਾਡੇ 5 ਸਾਲਾਂ ਦੇ ਲੇਖ ਤੁਸੀਂ ਲਿਖਣੇ ਹੈਗੇ ਨੇ। ਹੁਣ ਲੋਕੀ ਕਹਿੰਦੇ ਕਿ ਸਾਡੇ ਲੇਖ ਹੀ ਮਾੜੇ ਨੇ ਜਿਹੜੇ ਤੁਹਾਨੂੰ ਅਸੀਂ ਚੁਣ ਕੇ ਭੇਜ ਦਿੱਤਾ ਹੈਗਾ। ਅਜਿਹੀ ਸਥਿਤੀ ਵਿੱਚ ਜਦੋਂ ਤੁਸੀਂ ਲੋਕਾਂ ਨੂੰ ਨਜ਼ਰਅੰਦਾਜ਼ ਕਰਦੇ ਹੋ, ਗੱਲਾਂ ਦੇ ਨਾਲ ਵਿਕਾਸ ਨਹੀਂ ਹੁੰਦਾ ਨਾ, ਗਰਾਊਂਡ ਤੇ ਕਰਕੇ ਦਿਖਾਉਣਾ ਪੈਂਦਾ। ਤੁਹਾਡੀ ਸਿਰਫ ਰਹਿ ਗਏ ਨੇ 5 ਮਹੀਨੇ ਰਹਿ ਗਏ ਨੇ, ਤੁਹਾਡੀ ਸਰਕਾਰ ਨੂੰ 3 ਸਾਲ ਪੂਰੇ ਹੋ ਜਾਣੇ ਹੈਗੇ ਨੇ। ਆ ਖਤਮ ਹੋ ਗਿਆ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, 4 ਮਹੀਨੇ ਰਹਿ ਗਏ। 4 ਮਹੀਨਿਆਂ ਨੂੰ ਤੁਹਾਡੇ 3 ਸਾਲ ਹੋ ਜਾਣੇ। ਤੁਸੀਂ ਕਿਹਾ ਸੀ ਕਿ ਅਸੀਂ 16 ਮੈਡੀਕਲ ਕਾਲਜ ਖੋਲ੍ਹਣੇ ਹੈਗੇ ਨੇ, 3 ਸਾਲਾਂ ਦੇ ਵਿੱਚ ਇੱਕ ਵੀ ਕਾਲਜ ਦੀ ਇੱਟ ਨਹੀਂ ਲੱਗੀ ਹੈਗੀ।
ਇੱਕ ਵੀ ਕਾਲਜ ਦੀ ਇੱਟ ਨਹੀਂ ਲੱਗੀ ਹੈਗੀ, ਫਿਰ ਕਿਵੇਂ ਡਿਵੈਲਪਮੈਂਟ ਆ? ਤੁਸੀਂ ਜੇ ਇਹੋ ਕਹੀ ਜਾਓਗੇ ਕਿ ਡਿਵੈਲਪਮੈਂਟ ਆ, ਜੇ ਅਸੀਂ ਬਿਜਲੀ ਫ੍ਰੀ ਕਰ ਦਿੱਤੀ ਹੈਗੀ, ਇਹਨੂੰ ਡਿਵੈਲਪਮੈਂਟ ਨਹੀਂ ਕਹਿੰਦੇ ਹੈਗੇ। ਇਹ ਸਬਸਿਡੀਆਂ ਨੇ, ਇਹ ਸਬਸਿਡੀਆਂ ਬਾਦਲਾਂ ਨੇ ਵੀ ਦਿੱਤੀਆਂ, ਕਾਂਗਰਸੀਆਂ ਨੇ ਵੀ ਦਿੱਤੀਆਂ। ਕੀ ਰਹਿ ਗਿਆ? ਇੱਕ ਪਾਰਟੀ ਕੋਲ 2 MLA ਰਹਿ ਗਏ ਨੇ, ਦੋਵਾਂ ਚੋਂ ਇੱਕ ਨਾਰਾਜ਼ ਹੈ, ਇੱਕ ਤੁਹਾਡੇ ਨਾਲ ਚੱਲ ਗਿਆ, ਪਤਾ ਨਹੀਂ ਕਿਹੜੇ ਸਮਝੌਤੇ ਕਰਕੇ ਚੱਲ ਗਿਆ। ਕਾਂਗਰਸ ਕੋਲ 14 ਰਹਿ ਗਏ ਨੇ।
ਜੀ।
ਤੁਹਾਡੇ ਕੋਲ ਠੀਕ ਹੈ, ਬਾਈ ਇਲੈਕਸ਼ਨ ਕਰਕੇ ਗਿਣਤੀ ਵੱਧ ਗਈ, ਇੱਕ ਅੱਧੀ ਤੁਸੀਂ ਹੋਰ ਇਲੈਕਸ਼ਨ ਕਰਵਾ ਦੋਗੇ। ਤੁਹਾਡਾ ਜੇ ਟੀਚਾ ਹੀ ਹੈ ਕਿ ਅਸੀਂ 5 ਸਾਲਾਂ ਤੱਕ 100 ਕਰਨੇ, ਕਰ ਲਓ, ਪਰ ਉਹਦਾ ਫਾਇਦਾ ਨਹੀਂ ਹੋਣਾ ਨਾ ਜੀ। ਗੱਲ ਤੇ ਇਹ ਹੈ ਕਿ ਲੋਕਾਂ ਦੇ ਤੁਸੀਂ ਲੋਕਾਂ ਦੇ ਦਿਲ ਕਿੰਨੇ ਜਿੱਤਦੇ ਹੈਗੇ। ਹਾਲੇ ਤੁਸੀਂ ਲੋਕਾਂ ਦੇ ਦਿਲ ਪੂਰੀ ਤਰ੍ਹਾਂ ਨਹੀਂ ਜਿੱਤੇ ਹੈਗੇ। ਲੋਕਾਂ ਦੇ ਦਿਲ ਤੁਹਾਡੇ 2024 ਦੀਆਂ ਲੋਕ ਸਭਾ ਦੀ ਦੱਸਤਾ ਕਿ ਤੁਹਾਡੇ ਲੋਕ ਹਜੇ ਲੋਕਾਂ ਦੇ ਤੁਸੀਂ 30% ਦਿਲ ਜਿੱਤੇ ਨੇ। ਤੁਹਾਨੂੰ ਜਿੱਤਣ ਵਾਸਤੇ ਹਜੇ 70% ਕੰਮ ਕਰਨਾ ਪੈਣਾ ਤੇ ਤੁਹਾਡੇ ਕੋਲ ਓਨੇ ਕੰਮ ਹੋਏ ਨਹੀਂ ਹੈਗੇ। ਅਜਿਹੀ ਸਥਿਤੀ ਦੇ ਵਿੱਚ ਤੁਸੀਂ ਇੰਨੀਆਂ ਪੰਜਾਬ 'ਚ ਇਲੈਕਸ਼ਨਾਂ ਹੋ ਗਈਆਂ, ਅੱਜ ਹੀ ਖਬਰ ਲੱਗੀ ਇੰਡੀਅਨ ਐਕਸਪ੍ਰੈਸ 'ਚ, ਕੰਚਨ ਵਾਸਦੇਵਾ ਬੜੇ ਸੀਨੀਅਰ ਜਰਨਲਿਸਟ ਨੇ, 5 ਇਲੈਕਸ਼ਨ ਹੋ ਗਈਆਂ, ਕੰਮ ਤੁਹਾਡੇ ਕੋਲ ਹੋਏ ਨਹੀਂ। ਪੰਜਾਬ ਦੀ ਫਿਕਰ ਤੁਹਾਨੂੰ ਘੱਟ ਆ, ਤੁਸੀਂ ਹਰਿਆਣੇ 'ਚ ਬੀਜੀ ਰਹੇ, ਮੱਧ ਪ੍ਰਦੇਸ਼ 'ਚ ਬੀਜੀ ਰਹੇ, ਛੱਤੀਸਗੜ੍ਹ 'ਚ ਬੀਜੀ ਰਹੇ, ਰਾਜਸਥਾਨ 'ਚ ਬੀਜੀ ਰਹੇ, ਉੱਤਰਾਖੰਡ 'ਚ ਬੀਜੀ ਰਹੇ, ਹਿਮਾਚਲ 'ਚ ਬੀਜੀ ਰਹੇ, ਕੰਮ ਤੇ ਤੁਹਾਡੇ ਕੋਲ ਹੋਏ ਨਹੀਂ। ਚੋਣ ਜਾਬਤਾ ਹੀ ਕਦੀ ਪੰਜਾਬ 'ਚ ਕਦੀ ਬਾਹਰ। ਤੁਸੀਂ ਇੱਦਾਂ ਹੀ ਗੱਲਾਂ ਗੁੱਲਾਂ ਦੇ ਨਾਲ, ਗੱਲਾਂ ਦੇ ਨਾਲ ਕੜਾਹ ਕਹਿੰਦੇ ਬਣਾ ਤਾ। ਥੁੱਕੀ ਪਕੌੜੇ ਨਹੀਂ ਪਕਾਈ ਜਾਂਦੇ, ਤੁਹਾਨੂੰ ਤੇ ਸਰੋਂ ਦਾ ਤੇਲ ਲਿਆਉਣਾ ਪੈਣਾ ਹੈਗਾ। ਤੇ ਜਿਸ ਸਥਿਤੀ ਦੇ ਵਿੱਚ ਤੁਸੀਂ ਕੈਬਨਿਟ ਮੀਟਿੰਗ ਹੀ ਇਸ ਸਾਲ 5 ਹੋਈਆਂ ਸਿਰਫ, ਤੇ ਫਿਰ ਸਰਕਾਰ ਕਿੰਨੀ ਕੁ ਸੁਹਿਰਦ ਆ ਕੀ ਕੈਬਨਿਟ ਮੀਟਿੰਗ ਵੀ ਹੋਰਾਂ ਨੂੰ ਪੁੱਛ ਕੇ ਕਰਨੀ ਹੈਗੀ ਹੈ? ਇੰਨੇ ਸਾਰੇ ਪੰਜਾਬ ਦੇ ਮਸਲੇ ਆਏ ਨੇ ਤੇ ਆਹ ਹੁਣ ਤੁਸੀਂ ਇੱਕ ਬੰਦਾ ਮਨ ਵਰਤ, ਠੀਕ ਆ, ਆਪਾਂ ਉਸ ਚੀਜ਼ ਤੇ ਨਹੀਂ ਕਿ ਉਹਨਾਂ ਨੂੰ ਮਨ ਵਰਤ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ, ਰੱਖਿਆ ਸਹੀ ਰੱਖਿਆ ਕਿ ਜਾਂ ਚੰਗਾ ਰੱਖਿਆ, ਪਰ ਮਜਬੂਰ ਸਰਕਾਰ ਨੇ ਕੀਤਾ ਹੈਗਾ। ਤੇ ਤੁਸੀਂ ਰਾਤ ਉਹਨਾਂ ਨੂੰ ਇਵੇਂ ਚੋਰਾਂ ਵਾਂਗੂ, ਡਾਕੂਆਂ ਵਾਂਗੂ, ਲੁਟੇਰਿਆਂ ਵਾਂਗੂ ਗ੍ਰਿਫਤਾਰ ਕਰਕੇ ਦਰਵਾਜ਼ੇ ਭੰਨ ਦਿੱਤੇ ਹੈਗੇ ਨੇ। ਉਹ ਜਿਹੜੇ ਟੀਨ ਦੇ ਹੀ ਚਾਦਰਾਂ ਜਿਹੀਆਂ ਦੇ ਨਾਲ ਉਹਨਾਂ ਪਾਇਆ ਸੀ, ਤੰਬੂ ਜਿਹਾ ਲਾਇਆ, ਉਹ ਵੀਡੀਓ ਸਵੇਰ ਦੀ ਚੱਲਣ ਡਈ ਆ, ਉਹ ਰਾਤ ਸਵੇਰੇ 2:30-3 ਵਜੇ।
ਜੀ।
ਇਸ ਤੋਂ ਸਰਕਾਰ ਦਾ ਲੱਗਦਾ ਸਰਕਾਰ ਕਿੰਨੀ ਬੁਖਲਾ ਗਈ ਆ। ਉੱਦਾਂ ਤੁਸੀਂ ਇੱਕ ਪਾਸੇ ਜੀ ਕਾਲੀ ਮਾਤਾ ਦੇ ਮੰਦਿਰ ਤੋਂ ਮੱਥਾ ਟੇਕ ਕੇ ਦਰਬਾਰ ਸਾਹਿਬ ਮੱਥਾ ਟੇਕਣਾ, ਦੁਰਗਾਣਾ ਮੰਦਿਰ ਮੱਥਾ ਟੇਕਣਾ, ਭਗਵਾਨ ਵਾਲਮੀਕ ਰਾਮ ਤੀਰਥ ਜਾ ਕੇ ਮੱਥਾ ਟੇਕਣਾ, ਫਿਰ ਮੱਥੇ ਟੇਕਣ ਦੇ ਕੀ ਫਾਇਦਾ? ਉਹ ਇੱਕ ਬੜਾ ਵਧੀਆ ਕਹਿੰਦੇ ਕਿ ਤੇਰੇ ਅੰਦਰੋਂ ਮੈਲ ਨਾ ਜਾਵੇ ਤੇ ਨਹਾਉਂਦੀ ਫਿਰੇ ਤੀਰਥਾਂ ਤੇ। ਤੁਹਾਡਾ ਤਾਂ ਉਹ ਹਿਸਾਬ ਆ ਕਿ ਅੰਦਰੋਂ ਮੈਲ ਤੁਹਾਡੇ ਜਾ ਰਹੀ ਨਹੀਂ ਹੈਗੀ ਤੇ ਤੁਸੀਂ ਤੀਰਥਾਂ ਤੇ ਨਹਾਉਂਦੇ ਫਿਰਦੇ ਹੋ, ਨਤਮਸਤਕ ਹੋ ਰਹੇ ਹੋ। ਤੇ ਇਸ ਕਰਕੇ ਸਰਾਸਰ ਗਲਤ ਹੈ ਕਿ ਜਿਹੜਾ ਸਰਕਾਰ ਦਾ ਰਵੱਈਆ ਵਾ, ਇਹਨੂੰ ਇੱਕ ਚੁਣੀ ਹੋਈ ਸਰਕਾਰ ਦਾ ਐਕਸ਼ਨ ਹੀ ਕਹਿ ਸਕਦੇ। ਇਹ ਤਾਲਿਬਾਨ ਸਰਕਾਰਾਂ ਦਾ ਇੱਦਾਂ ਦਾ ਐਕਸ਼ਨ ਹੁੰਦਾ।